ਜਿਹੜਾ ਘਿਓ ਤੁਸੀਂ ਦੇਖ ਰਹੇ ਹੋ, ਇਹ ਆਪਾਂ ਛੇ ਤੋਂ ਸੱਤ ਦਿਨ ਦੀ ਮਲਾਈ ਦਾ ਆਪਾਂ ਨੇ ਬਣਾ ਕੇ ਤਿਆਰ ਕੀਤਾ ਹੈ ਤੇ ਨਾ ਹੀ ਆਪਾਂ ਨੇ ਇਹਦੇ ਵਿੱਚ ਦੁੱਧ ਨੂੰ ਰਿੜਕਿਆ, ਮਲਾਈ ਨੂੰ ਬਿਨਾ ਰਿੜਕੇ ਆਪਾਂ ਨੇ ਇਹ ਘਿਓ ਕੱਢ ਕੇ ਤਿਆਰ ਕੀਤਾ। ਬਹੁਤ ਹੀ ਆਸਾਨ ਤਰੀਕੇ ਨਾਲ ਘਿਓ ਆਪਾਂ ਕਿੱਦਾਂ ਕੱਢਾਂਗੇ ਬਿਨਾ ਰਿੜਕੇ, ਬਿਨਾ ਮੇਹਨਤ ਤੋਂ, ਤੇ ਬਹੁਤ ਹੀ ਆਸਾਨ ਤਰੀਕੇ ਨਾਲ ਮੈਂ ਤੁਹਾਨੂੰ ਦੱਸਾਂਗੀ। ਤੇ ਜੇ ਤੁਸੀਂ ਮੇਰੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਥੱਲੇ ਬੈਲ ਆਈਕਨ ਦਾ ਬਟਨ ਹੈ, ਉਹਨੂੰ ਜ਼ਰੂਰ ਪ੍ਰੈਸ ਕਰ ਦਿਓ। ਤੇ ਚਲੋ ਆਪਾਂ ਹੁਣ ਵੀਡੀਓ ਨੂੰ ਸਟਾਰਟ ਕਰਦੇ ਹਾਂ। ਆਹ ਜਿਹੜੀ ਮਲਾਈ ਹੈ, ਇਹ ਛੇ ਤੋਂ ਸੱਤ ਦਿਨ ਦੀ ਮਲਾਈ ਹੈ ਤੇ ਆਪਾਂ ਇਹਨੂੰ ਕੱਢ ਲੈਂਦੇ ਹਾਂ। ਤੇ ਸਾਰੀ ਮਲਾਈ ਆਪਾਂ ਕੜਾਈ ਦੇ ਵਿੱਚ ਕੱਢ ਲਵਾਂਗੇ। ਸਾਰੀ ਮਲਾਈ ਮੈਂ ਇਹਦੇ ਵਿੱਚ ਕੱਢ ਲਈ ਹੈ ਕੜਾਈ ਦੇ ਵਿੱਚ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਵਾਂਗੇ। ਇਹਨੂੰ ਆਪਾਂ ਥੋੜੀ ਦੇਰ ਲਈ ਰੱਖ ਦਵਾਂਗੇ, ਪੰਦਰਾਂ ਤੋਂ ਵੀਹ ਮਿੰਟ ਲਈ ਆਪਾਂ ਇਹਨੂੰ ਸੌਫਟ ਹੋਣ ਲਈ ਰੱਖ ਦਵਾਂਗੇ ਤੇ ਬਿਲਕੁਲ ਹੀ ਸੌਫਟ ਹੋ ਜਾਏਗੀ, ਕਾਫੀ ਡਰਾਈ ਹੈ। ਇਹਨੂੰ ਆਪਾਂ ਇਸੇ ਤਰ੍ਹਾਂ ਢੱਕ ਕੇ ਰੱਖ ਦਵਾਂਗੇ। ਮਲਾਈ ਆਪਣੀ ਬਹੁਤ ਹੀ ਵਧੀਆ ਮੈਲਟ ਹੋ ਚੁੱਕੀ ਹੈ ਤੇ ਇਹਨੂੰ ਆਪਾਂ ਇਸ ਤਰ੍ਹਾਂ ਹਿਲਾ ਲਵਾਂਗੇ ਚੰਗੀ ਤਰ੍ਹਾਂ। ਜਿੰਨੀ ਵੀ ਮਲਾਈ ਸੀ, ਦੇਖੋ ਕਾਫੀ ਚੰਗੀ ਤਰ੍ਹਾਂ ਸੌਫਟ ਵੀ ਹੋ ਗਈ ਹੈ ਤੇ ਇਹਨੂੰ ਇੱਦਾਂ ਆਪਾਂ ਨੇ ਮੈਸ਼ ਕਰ ਲਿਆ। ਇਹਨੂੰ ਹੁਣ ਆਪਾਂ ਰੱਖ ਦਵਾਂਗੇ ਗੈਸ ਦੇ ਉੱਤੇ ਤੇ ਗੈਸ ਨੂੰ ਕਰ ਦਾਂਗੇ ਔਨ। ਤੇ ਜਦ ਤੱਕ ਇਹ ਪੂਰੀ ਤਰ੍ਹਾਂ ਮੈਲਟ ਨਹੀਂ ਹੋ ਜਾਂਦੀ, ਇਹਨੂੰ ਆਪਾਂ ਇਸੇ ਤਰ੍ਹਾਂ ਹੀ ਹਿਲਾ ਕੇ ਇਹਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਬਹੁਤ ਵਧੀਆ ਤਰੀਕੇ ਨਾਲ ਆਪਾਂ ਇਹਨੂੰ ਗਰਮ ਕਰ ਲੈਣਾ ਹੈ। ਜਿੱਦਾਂ ਹੀ ਗਰਮ ਹੋ ਜਾਏਗੀ, ਇਹ ਚੰਗੀ ਤਰ੍ਹਾਂ ਬਿਲਕੁਲ ਸੌਫਟ ਹੋ ਜਾਏਗੀ, ਜਿਵੇਂ ਆਪਣਾ ਪਾਣੀ ਵਾਂਗੂ ਹੋ ਜਾਏਗੀ। ਤੇ ਬਹੁਤ ਹੀ ਚੰਗੀ ਤਰ੍ਹਾਂ ਇਹ ਸਮੂਥ ਹੋ ਜਾਏਗੀ ਪਿਘਲ ਕੇ। ਇਹਨੂੰ ਆਪਾਂ ਇਸ ਤਰ੍ਹਾਂ ਇਹਨੂੰ ਹਿਲਾ ਦਵਾਂਗੇ। ਤਿੰਨ ਤੋਂ ਚਾਰ ਮਿੰਟ ਦੇ ਵਿੱਚ ਇਹ ਬਹੁਤ ਵਧੀਆ ਤਰੀਕੇ ਨਾਲ ਗਰਮ ਹੋ ਜਾਏਗੀ। ਇਸ ਤਰੀਕੇ ਨਾਲ ਆਪਾਂ ਜਦ ਘਿਓ ਕੱਢਾਂਗੇ ਨਾ, ਤੇ ਬਹੁਤ ਵਧੀਆ ਤਰੀਕੇ ਨਾਲ ਆਪਣਾ ਘਿਓ ਨਿਕਲ ਆਏਗਾ ਤੇ ਬਿਲਕੁਲ ਵੀ ਆਪਾਂ ਇਹਨੂੰ ਵੇਸਟ ਵੀ ਨਹੀਂ ਛੱਡਾਂਗੇ ਤੇ ਇਹਦੇ ਵਿੱਚੋਂ ਆਪਾਂ ਘਿਓ ਵੀ ਕੱਢਾਂਗੇ। ਤੇ ਨਾਲ ਹਲੇ ਪੂਰੀ ਤਰ੍ਹਾਂ ਮੈਲਟ ਨਹੀਂ ਹੋਈ, ਇਹਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰਨਾ ਹੈ।
ਆ ਦੇਖੋ, ਇਹ ਜਿੰਨੇ ਜਿੰਨੇ ਵੀ ਇਹ ਲੰਪਸ ਨੇ ਸਾਰੇ ਖਤਮ ਹੋ ਜਾਣਗੇ ਜਿੱਦਾਂ ਜਿੱਦਾਂ ਗਰਮ ਹੋਏਗੀ। ਆ ਦੇਖੋ, ਗਰਮ ਹੋ ਕੇ ਇਹ ਕੁਛ ਇਦਾਂ ਦੀ ਆਪਾਂ ਨੂੰ ਲੱਗੇਗੀ। ਤੇ ਜਿੰਨੇ ਵੀ ਇਹ ਲੰਪਸ ਨੇ ਇਹ ਸਾਰੇ ਆਪਾਂ ਨੇ ਖਤਮ ਕਰਨੇ ਹੈ। ਜਦ ਤੱਕ ਪੂਰੀ ਤਰ੍ਹਾਂ ਖਤਮ ਨਹੀਂ ਹੋ ਜਾਂਦੇ, ਇਸੇ ਤਰ੍ਹਾਂ ਆਪਾਂ ਇਹਨੂੰ ਗਰਮ ਕਰਦੇ ਰਵਾਂਗੇ। ਆਪਾਂ ਪਾਣੀ ਪਾਉਂਦੇ ਹਾਂ, ਉਹ ਫਿਰ ਸੌਫਟ ਹੋ ਜਾਂਦਾ ਹੈ। ਤੇ ਇਸ ਤਰੀਕੇ ਨਾਲ ਬਹੁਤ ਹੀ ਆਸਾਨ ਹੈ, ਆਪਾਂ ਨੂੰ ਨਾ ਮੱਖਣ ਕੱਢਣ ਦੀ ਲੋੜ ਹੈ ਤੇ ਬਹੁਤ ਹੀ ਆਰਾਮ ਨਾਲ ਆਪਾਂ ਘਿਓ ਕੱਢ ਸਕਦੇ ਹਾਂ। ਆ ਦੇਖੋ, ਸਾਰੇ ਦਾ ਸਾਰਾ ਜਿੰਨਾ ਵੀ ਸੀ ਸਾਰਾ ਹੀ ਮੈਲਟ ਹੋ ਚੁੱਕਿਆ ਹੈ। ਆ ਤੁਸੀਂ ਦੇਖ ਸਕਦੇ ਹੋ, ਹੁਣ ਇਹ 'ਚ ਕੋਈ ਵੀ ਲੰਪਸ ਨਹੀਂ ਨਜ਼ਰ ਆ ਰਿਹਾ ਆਪਾਂ ਨੂੰ। ਤੇ ਹੁਣ ਮੈਂ ਗੈਸ ਦੀ ਫਲੇਮ ਨੂੰ ਕਰ ਦਾਂਗੀ ਆਫ। ਗੈਸ the flame ਆਪਾਂ ਕਰ ਦਿੱਤੀ ਆਫ। ਤੇ ਹੁਣ ਇਹ ਜਿੰਨਾ ਵੀ ਹੈਗਾ, ਹੁਣ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਇਹ ਪਾਣੀ। ਮੈਂ ਪਾ ਰਹੀ ਹਾਂ ਤਿੰਨ ਗਲਾਸ ਪਾਣੀ ਪਾ ਦੇਣਾ ਆਪਾਂ ਨੇ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਦੇਵਾਂਗੇ। ਤਿੰਨ ਗਲਾਸ ਪਾਣੀ ਮੈਂ ਇਹਦੇ ਵਿੱਚ ਐਡ ਕਰ ਦਿੱਤਾ ਹੈ। ਹੁਣ ਇਹਨੂੰ ਆਪਾਂ ਟਰਾਂਸਫਰ ਕਰ ਦਿੰਨੇ ਆ ਕਿਸੇ ਵੀ ਦੂਜੇ ਪਤੀਲੇ ਦੇ ਵਿੱਚ, ਜਿਹਦਾ ਸਾਈਜ਼ ਥੋੜ੍ਹਾ ਜਿਹਾ ਵੱਡਾ ਹੋਵੇ, ਜਾਂ ਕੋਈ ਵੀ ਭਾਂਡਾ ਤੁਸੀਂ ਲੈ ਸਕਦੇ ਹੋ। ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਇਹਦੇ ਵਿੱਚ ਟ੍ਰਾਂਸਫਰ ਕਰ ਦੇਵਾਂਗੇ। ਹੁਣ ਇਹਨੂੰ ਆਪਾਂ ਇੱਦਾਂ ਹੀ ਰੱਖ ਦਾਂਗੇ, ਬਾਅਦ 'ਚ ਇਹਦਾ ਯੂਜ਼ ਕਰਾਂਗੇ ਆਪਾਂ। ਕੜਾਈ ਨੂੰ ਆਪਾਂ ਇੱਦਾਂ ਹੀ ਰੱਖ ਦੇਵਾਂਗੇ ਤੇ ਇਹਨੂੰ ਆਪਾਂ ਇਸੇ ਤਰ੍ਹਾਂ ਢੱਕ ਕੇ ਰੱਖ ਦੇਵਾਂਗੇ ਤੇ ਪੰਦਰਾਂ ਵੀਹ ਮਿੰਟ ਬਾਅਦ ਇਹ ਨਾਰਮਲ ਟੈਂਪਰੇਚਰ ਦੇ ਉੱਤੇ ਆ ਜਾਏਗਾ, ਰੂਮ ਟੈਂਪਰੇਚਰ ਦੇ ਉੱਤੇ ਆ ਜਾਏਗਾ। ਫਿਰ ਆਪਾਂ ਇਹਨੂੰ ਫਰਿੱਜ ਵਿੱਚ ਰੱਖ ਦੇਵਾਂਗੇ। ਆਪਣੀ ਜਿਹੜੀ ਮਲਾਈ ਹੈ ਰੂਮ ਟੈਂਪਰੇਚਰ ਤੇ ਆ ਗਈ ਹੈ, ਠੰਡੀ ਹੋ ਚੁੱਕੀ ਹੈ। ਤੇ ਹੁਣ ਮੈਂ ਲਿਆ ਇੱਕ ਗਲਾਸ, ਇਹਦੇ ਵਿੱਚ ਮੈਂ ਪਾਣੀ ਪਾ ਲਿਆ, ਪੌਣਾ ਇੱਕ ਗਲਾਸ ਜਾਂ ਭਰ ਕੇ ਵੀ ਪਾ ਸਕਦੇ ਹੋ। ਤੇ ਹੁਣ ਮੈਂ ਪਾਣੀ ਇਸ ਕਰਕੇ ਪਾਇਆ ਤਾਂ ਕਿ ਇਹਨੂੰ ਆਪਾਂ ਇਸ ਤਰੀਕੇ ਨਾਲ ਸੈੱਟ ਕਰ ਸਕੀਏ। ਇਹਨੂੰ ਬਿਲਕੁਲ ਆਪਾਂ ਨੇ ਸਾਈਡ ਦੇ ਉੱਤੇ ਰੱਖ ਦੇਣਾ। ਤੁਸੀਂ ਦੇਖ ਹੀ ਸਕਦੇ ਹੋ, ਮੈਂ ਤੁਹਾਨੂੰ ਲਾਗਿਓਂ ਦਿਖਾ ਦਿੰਦੀ ਹਾਂ। ਇਸ ਤਰੀਕੇ ਨਾਲ ਆਪਾਂ ਇਹਨੂੰ ਸੈੱਟ ਕਰ ਦਿੱਤਾ। ਹੁਣ ਇਹਨੂੰ ਆਪਾਂ ਚੱਕ ਕੇ ਫਰਿੱਜ ਦੇ ਵਿੱਚ ਰੱਖ ਦੇਵਾਂਗੇ ਇੱਕ ਘੰਟੇ ਲਈ। ਜਦੋਂ ਤੱਕ ਇਹ ਪੂਰੀ ਤਰ੍ਹਾਂ ਜੰਮ ਨਹੀਂ ਜਾਂਦਾ, ਉਦੋਂ ਤੱਕ ਆਪਾਂ ਇਹਨੂੰ ਫਰੀਜ਼ ਫਰਿੱਜ ਦੇ ਵਿੱਚ ਇਹਨੂੰ ਸੈੱਟ ਹੋਣ ਲਈ ਰੱਖ ਦੇਵਾਂਗੇ। ਜਦੋਂ ਤੱਕ ਇਹ ਪੂਰੀ ਤਰ੍ਹਾਂ ਜੰਮ ਨਹੀਂ ਜਾਂਦਾ, ਉਦੋਂ ਤੱਕ ਆਪਾਂ ਇਹਨੂੰ ਫਰਿੱਜ 'ਚ ਰੱਖ ਦਾਂਗੇ। ਇੱਕ ਜਾਂ ਫਿਰ ਦੋ ਘੰਟੇ ਲਈ ਆਪਾਂ ਇਹਨੂੰ ਫਰਿੱਜ ਵਿੱਚ ਜਮਾ ਲਵਾਂਗੇ। ਜੰਮ ਚੁੱਕਿਆ ਤੇ ਆਪਾਂ ਹੁਣ ਇਹਦਾ ਜਿਹੜਾ ਗਲਾਸ ਹੈ ਉਹ ਕੱਢਾਂਗੇ।
ਆ ਦੇਖੋ, ਜਿਹੜਾ ਆਪਣਾ ਘਿਓ ਹੈ ਉਹ ਬਿਲਕੁਲ ਹੀ ਉੱਪਰ ਉੱਪਰ ਜੰਮ ਗਿਆ ਤੇ ਜਿਹੜਾ ਬਾਕੀ ਆਪਾਂ ਪਾਣੀ ਪਾਇਆ ਸੀ ਉਹ ਇਹਦੇ ਵਿੱਚ ਹੀ ਹੈ। ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਆ ਦੇਖੋ, ਤੇ ਪਾਣੀ ਜਿਹੜਾ ਹੈਗਾ ਇਹ ਆਪਾਂ ਕੱਢ ਦੇਵਾਂਗੇ। ਆਪਾਂ ਦੂਜਾ ਪਤੀਲਾ ਲੈ ਲਿਆ, ਇਹਦੇ ਵਿੱਚ ਆਪਾਂ ਇਸ ਤਰੀਕੇ ਨਾਲ ਪਾਣੀ ਜਿਹੜਾ ਹੈਗਾ ਇਹ ਛਾਣ ਦੇਵਾਂਗੇ। ਜਿੰਨਾ ਵੀ ਪਾਣੀ ਹੈ ਇਸ ਤਰੀਕੇ ਨਾਲ ਆਪਾਂ ਨੇ ਛਾਣ ਲੈਣਾ। ਤਾਂ ਦੇਖ ਸਕਦੇ ਹੋ, ਆਪਾਂ ਫਿਰ ਇਹਦੇ ਵਿੱਚ ਦੁਬਾਰਾ ਪਾਣੀ ਪਾ ਦੇਵਾਂਗੇ। ਇਸ ਤਰੀਕੇ ਨਾਲ ਆਪਾਂ ਨੇ ਪਾਣੀ ਪਾ ਦਿੱਤਾ। ਤੇ ਬਹੁਤ ਹੀ ਆਰਾਮ ਨਾਲ ਆਪਾਂ ਨੇ ਇਹਨੂੰ ਦੁਬਾਰਾ ਤੋਂ ਛਾਣ ਲੈਣਾ। ਦੇਖੋ, ਘਿਓ ਬਿਲਕੁਲ ਜੰਮਿਆ ਹੋਇਆ ਆਪਣਾ। ਆ ਦੇਖੋ, ਆਪਾਂ ਇਹਦੇ ਵਿੱਚ ਪਾਣੀ ਪਾ ਦੇਵਾਂਗੇ। ਜਿੰਨੀ ਵੀ ਛਿੱਡੀ ਹੈ ਸਾਰੀ ਦੀ ਸਾਰੀ ਆਪਾਂ ਨੇ ਕੱਢ ਲੈਣੀ ਹੈ। ਛਿੱਡੀ ਜਿਹੜੀ ਹੈ ਸਾਰੀ ਦੀ ਸਾਰੀ ਆਪਾਂ ਨੇ ਛਾਣ ਲਈ ਹੈ। ਹੁਣ ਜਿਹੜਾ ਆਪਣਾ ਘਿਓ ਹੈ ਇਹ ਬਚ ਗਿਆ, ਇਹਨੂੰ ਆਪਾਂ ਗਰਮ ਕਰ ਲਵਾਂਗੇ। ਘਿਓ ਨੂੰ ਗਰਮ ਕਰ ਲੈਣਾ ਹੈ। ਤੇ ਇਹ ਆਪਾਂ ਨੇ ਛਾਣ ਲਿਆ ਤੇ ਜੇ ਇਹ ਜਿਹੜਾ ਇਹ ਬਚ ਗਿਆ ਦੁੱਧ, ਇਹਦੇ ਚੋਂ ਆਪਾਂ ਪਨੀਰ ਕੱਢਾਂਗੇ ਆਪਣਾ। ਤੇ ਇੱਥੇ ਦੇਖੋ, ਜਿਹੜਾ ਆਪਣਾ ਘਿਓ ਹੈ ਇਹ ਵੀ ਗਰਮ ਹੋ ਰਿਹਾ। ਦੇਖੋ ਕਿੰਨਾ ਸੋਹਣਾ ਮੈਲਟ ਹੋ ਗਿਆ। ਢੱਕ ਕੇ ਜਿਹੜਾ ਘਿਓ ਹੈ ਛੇਤੀ ਗਰਮ ਹੋ ਜਾਏਗਾ। ਆ ਦੇਖੋ, ਆਪਣਾ ਜਿਹੜਾ ਘਿਓ ਹੈ ਗਰਮ ਹੋ ਰਿਹਾ ਹੈ।
ਘਿਓ ਆਪਣਾ ਗਰਮ ਹੋਣਾ ਸ਼ੁਰੂ ਹੋ ਗਿਆ ਹੈ ਤੇ ਥੋੜ੍ਹਾ ਜਿਹਾ ਟਾਈਮ ਇਹਨੂੰ ਹੋਰ ਲੱਗੇਗਾ। ਘਿਓ ਜਿਹੜਾ ਆਪਣਾ ਗਰਮ ਹੋ ਚੁੱਕਿਆ ਹੈ ਤੇ ਪੂਰੀ ਤਰ੍ਹਾਂ ਆਪਣਾ ਘਿਓ ਗਰਮ ਹੋ ਗਿਆ ਹੈ। ਹੁਣ ਮੈਂ ਗੈਸ ਦੀ ਫਲੇਮ ਨੂੰ ਆਫ ਕਰ ਦਵਾਂਗੀ ਤੇ ਹੁਣ ਜਿੰਨਾ ਵੀ ਘਿਓ ਹੈ ਆਪਾਂ ਇਹਨੂੰ ਛਾਣ ਲਵਾਂਗੇ। ਤੇ ਇਹਦੇ ਮੈਂ ਸਟੈਂਡ ਰੱਖ ਦਾਂਗੀ ਕਿਉਂਕਿ ਘਿਓ ਜਿਹੜਾ ਆਪਣਾ ਕਾਫੀ ਗਰਮ ਹੋਏਗਾ, ਤੇ ਮੈਂ ਛੰਨੀ ਰੱਖ ਦਾਂਗੀ। ਤੇ ਹੁਣ ਆਪਾਂ ਘਿਓ ਨੂੰ ਛਾਣ ਲੈਂਦੇ ਹਾਂ। ਇਸ ਤਰੀਕੇ ਨਾਲ ਆਪਾਂ ਨੇ ਜਿੰਨਾ ਵੀ ਘਿਓ ਹੈ ਸਾਰੇ ਦਾ ਸਾਰਾ ਛਾਣ ਲੈਣਾ ਤੇ ਬਹੁਤ ਹੀ ਆਰਾਮ ਨਾਲ ਆਪਾਂ ਨੇ, ਹਲਕਾ ਜਿਹਾ ਠੰਡਾ ਹੋ ਜਾਏਗਾ, ਠੰਡਾ ਹੋਣ ਤੋਂ ਬਾਅਦ ਤੁਸੀਂ ਇਹਨੂੰ ਛਾਣ ਸਕਦੇ ਹੋ, ਕਿਉਂਕਿ ਜ਼ਿਆਦਾ ਗਰਮ ਗਰਮ ਫਿਰ ਡਰ ਰਹਿੰਦਾ ਹੈ ਕਿ ਜਿਹੜਾ ਘਿਓ ਆਪਣਾ ਡੁੱਲ ਨਾ ਜਾਵੇ। ਤੇ ਸਾਰੇ ਦਾ ਸਾਰਾ ਮੈਂ ਇਹਦੇ ਵਿੱਚ ਪਾ ਦਿੱਤਾ ਹੈ, ਟ੍ਰਾਂਸਫਰ ਕਰਤਾ ਹੈ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ। ਹੁਣ ਜਿਹੜਾ ਤੁਸੀਂ ਘਿਓ ਦੇਖ ਰਹੇ ਹੋ, ਇਹ ਆਪਾਂ ਛੇ ਤੋਂ ਸੱਤ ਦਿਨਾਂ ਦੀ ਮਲਾਈ ਦਾ ਆਪਾਂ ਨੇ ਘਿਓ ਬਣਾ ਕੇ ਤਿਆਰ ਕੀਤਾ ਹੈ। ਇਹ ਕਰੀਬ ਅੱਧਾ ਕਿਲੋ ਦੇ ਕਰੀਬ ਆਪਣਾ ਜਿਹੜਾ ਘਿਓ ਹੈ ਨਿਕਲ ਆਇਆ ਹੈ। ਤੇ ਦੇਖੋ ਕਿੰਨਾ ਵਧੀਆ ਔਰ ਕਿੰਨੇ ਸੌਖੇ ਜਿਹੇ ਤਰੀਕੇ ਨਾਲ ਆਪਾਂ ਨੇ ਘਿਓ ਕੱਢ ਲਿਆ ਔਰ ਬਿਲਕੁਲ ਪਿਓਰ ਘਰ ਦਾ ਘਿਓ ਔਰ ਬਹੁਤ ਹੀ ਆਸਾਨੀ ਨਾਲ ਆਪਾਂ ਨੇ ਕੱਢ ਕੇ ਤਿਆਰ ਕਰ ਲਿਆ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਇਹਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਸੇ ਤਰ੍ਹਾਂ ਦੀ ਹੋਰ ਨਵੀਂ ਨਵੀਂ ਰੈਸਪੀਜ਼ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ ਤੇ ਮਿਲਾਂਗੇ ਇੱਕ ਹੋਰ ਨਵੀਂ ਰੈਸਪੀ ਦੇ ਨਾਲ। ਉਦੋਂ ਤੱਕ ਸਤਿ ਸ਼੍ਰੀ ਅਕਾਲ ਜੀ।